ਇੱਕ ਅੱਜ ਕਿਸੇ ਸ਼ਖਸ ਨੇ, ਪੱਤਰਕਾਰ ਫਿਰੋਜ਼ਪੁਰ ਤੋਂ ਆਏ ਸੀ, ਤੋਂ ਵੀਡੀਓ ਪਾ ਰਿਹਾ ਕਿ ਧੱਕੇ ਨਾਲ ਦਾਰੂ ਪਿਆ ਕੇ ਮੇਰੇ ਪਿਓ ਤੋਂ ਦਸਤਖਤ ਕਰਾ ਲਏ। ਮੈਨੂੰ ਇਸ ਬਾਰੇ ਕੋਈ ਜਾਣਕਾਰੀ ਹੈ ਨਹੀਂ। ਇੰਨਾ ਪਤਾ ਜ਼ਰੂਰ ਹੈ ਕਿ ਉਹ ਸਰਕਾਰੀ ਖੱਡ ਸੀ, ਸਰਕਾਰੀ ਅਫਸਰਾਂ ਨੇ ਚਲਾਈ ਸੀ ਤੇ ਮੇਰਾ ਉਹਦੇ ਨਾਲ ਕੋਈ ਲੈਣ ਦੇਣ ਵੀ ਨਹੀਂ ਹੈ। ਤੇ ਜਿਹੜੇ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਨੇ, ਘਟੀਆ ਹਰਕਤਾਂ ਤੇ ਉਤਰੇ ਆਏ ਨੇ, ਜਿਸ ਦਾ ਕੋਈ ਸਬੰਧ ਵੀ ਨਹੀਂ ਹੁੰਦਾ ਉਹਦੇ ਨਾਲ ਵੀ। ਥੋੜ੍ਹਾ ਬਾਹਲਾ ਜੇ ਪੱਤਰਕਾਰ ਪੜ੍ਹੇ ਲਿਖੇ ਨੇ ਤਾਂ ਉਹਨਾਂ ਨੂੰ ਵੀ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ ਕਿ ਜਦੋਂ ਸਰਕਾਰੀ ਖੱਡ ਹੈ ਤੇ ਉਹ ਤਾਂ ਨਸ਼ੇੜੀ ਬੰਦਾ, ਉਹ ਤਾਂ ਖਾ ਕੇ ਗੋਲੀਆਂ ਜੋ ਮਰਜ਼ੀ ਬੁਲਾਈ ਜੋ ਬੋਲੀ ਜਾਣਗੇ। ਇਸ ਤਰ੍ਹਾਂ ਨਾ ਕਰਿਆ ਕਰੋ, ਇਸ ਨਾਲ ਸਾਰਾ ਨੁਕਸਾਨ ਹੁੰਦਾ ਸਮਾਜ ਦਾ ਵੀ। ਤੇ ਇਸ ਤਰ੍ਹਾਂ ਦੀ ਜਿਹੜੀਆਂ ਘਟੀਆ ਹਰਕਤਾਂ ਨਾਲ, ਮਤਲਬ ਮਾਨਸਿਕਤਾ ਗਿਰੇ ਹੋਏ ਲੋਕਾਂ ਦਾ ਕਿਹੜਾ ਪਤਾ ਲੱਗਦਾ ਕਦੋਂ ਕੀ ਬੋਲੀ ਜਾਂਦੇ। ਤੇ ਪੱਤਰਕਾਰ ਭਾਈਚਾਰਾ ਜੇ ਪੜ੍ਹਿਆ ਲਿਖਿਆ ਹੋਵੇ ਤਾਂ ਸਮਝ ਤੋਂ ਕੰਮ ਲਵੇ ਕਿ ਇਹ ਅਜਿਹੀਆਂ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਪੁੱਛ ਲਿਆ ਜਾਵੇ ਕਿ ਉਹ ਹੈ ਹੀ ਖੱਡ ਹੀ ਸਰਕਾਰੀ ਸੀ, ਉਹਦੇ ਨਾਲ ਤਾਂ ਮੇਰਾ ਕੋਈ ਸੰਬੰਧ ਹੀ ਨਹੀਂ ਸੀ। ਤੇ ਇਹੋ ਜਿਹੀਆਂ ਅਫਵਾਹਾਂ ਵਿੱਚ ਆ ਕੇ ਕੋਈ ਗਲਤ ਸਟੈਪ ਨਾ ਚੁੱਕਿਆ ਜਾਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ MLA ਸਾਹਿਬ। ਵੇਖੋ ਜੀ, ਚੱਲ ਖੱਡ ਜੋ ਵੀ ਹੀ, ਸਰਕਾਰੀ ਹੀ, ਪ੍ਰਾਈਵੇਟ ਹੀ, ਜੋ ਵੀ ਹੀ, ਚੱਲ ਮੈਂ ਤਾਂ ਨਸ਼ੇੜੀ ਹਾਂ, ਮੈਨੂੰ ਨਸ਼ਾ ਛਡਾਵਣ ਵਾਲੀ ਗੋਲੀ ਲੱਗੀ ਹੋਈ ਏ। ਤੇ ਜ਼ਮੀਨ ਤਾਂ ਨਹੀਂ ਨਸ਼ੇੜੀ ਸੀ, ਜ਼ਮੀਨ ਤਾਂ ਸਹੀ ਏ ਕਿ ਜ਼ਮੀਨ ਵੀ ਨਸ਼ਾ ਕਰਦੀ ਏ, ਜਿਹੜੀ 7 ਕਿੱਲਿਆਂ 'ਚ ਰੇਤਾ ਚੱਕੀ ਗਈ ਏ। ਪਹਿਲਾਂ ਰੈਂਪ ਮੇਰੇ ਪਾਸੋਂ ਬਣੇ ਨੇ, ਮੇਰੇ 7 ਕਿੱਲੇ ਅਗਲੇ ਪਾਸੇ ਆਉਂਦੇ ਨੇ, ਫੇਰ ਅਗਾਂਹ ਹੋਰ ਕਿਸੇ ਪਾਸੇ ਜਾਂਦਾ ਹੈ। ਉਹ ਜ਼ਮੀਨ ਤਾਂ ਨਹੀਂ ਨਸ਼ੇੜੀ ਸੀ MLA ਸਾਹਿਬ, ਉਹ ਤਾਂ ਸਹੀ ਸੀ। ਜੇ ਤੁਹਾਡਾ ਵਿੱਚ ਹਿੱਸਾ ਨਹੀਂ, ਤੁਹਾਡਾ ਵਿੱਚ ਤਲੂਕ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਤੂੰ ਮੌਕੇ ਦਾ ਮਾਲਕ ਏ ਇਸ ਪਿੰਡਾਂ ਦਾ, ਤੂੰ ਜਾਂਚ ਅੱਜੋ ਕਰਵਾ ਸਕਣਾ ਹੈ ਵੀ ਇਹ ਪੈਸਾ ਇਹਨਾਂ ਦਾ ਗਿਆ ਕਿੱਧਰ ਹੈ, ਕੌਣ ਲੈ ਗਿਆ? ਪ੍ਰਾਈਵੇਟ ਮੁਨਸ਼ੀ ਖਾ ਗਿਆ, ਜਈ ਖਾ ਗਏ, ਮਾਈਨਿੰਗ ਵਾਲੇ ਖਾ ਗਏ, ਕੌਣ ਖਾ ਗਿਆ ਪੈਸਾ ਇਹਨਾਂ ਦਾ? ਤੂੰ ਅੱਜੋ ਤੂੰ ਮੁੱਦਾ ਚੱਕ ਸਕਣਾ ਹੈ। ਸਤਿ ਸ੍ਰੀ ਅਕਾਲ ਜੀ।